ਤਾਂ ਪਟਿਆਲਾ ਦੀ ਇਸ ਸਮੇਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਸਨੋਰੀ ਅੱਡੇ ਦੇ ਵਿੱਚ ਜਿਹੜਾ ਕਿ ਇੱਕ ਅਚਾਨਕ ਐਕਸੀਡੈਂਟ ਹੋ ਜਾਂਦਾ ਹੈ, ਤਾਂ ਉਸ ਤੇ ਜਿਹੜਾ ਕੀ ਹੈ ਬਾਈਕ ਸਵਾਰ ਇੱਕ ਵਿਅਕਤੀ ਜਿਹੜਾ ਜਾ ਰਿਹਾ ਹੁੰਦਾ, ਉਹ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਬੰਦਾ ਕੌਣ ਸੀ, ਕਿੱਧਰੋਂ ਆਇਆ, ਕਿੱਥੇ ਜਾ ਰਿਹਾ ਸੀਗਾ। ਉਸੀ ਦੇ ਪਿੱਛੇ ਅਚਾਨਕ ਇੱਕ ਰੇਹੜੀ ਵਾਲਾ ਆਂਦਾ ਜਿਸਨੇ ਨਸ਼ੇ ਦਾ ਸੇਵਨ ਕੀਤਾ ਹੁੰਦਾ ਹੈ, ਤਾਂ ਉਹ ਉਸਦੇ ਵਿੱਚ ਸਾਈਡ ਮਾਰ ਦਿੰਦਾ ਹੈ। ਜਿਹੜਾ ਬਾਈਕ ਸਵਾਰ ਸੀ ਉਹ ਵਿਚਾਰਾ ਮੌਕੇ ਤੇ ਗਿਰ ਜਾਂਦਾ ਹੈ, ਉਹਦੀ ਲੱਤ ਦੇ ਵਿੱਚ ਜਿਹੜਾ ਕੀ ਹੈ ਫ੍ਰੈਕਚਰ ਹੋ ਜਾਂਦਾ ਹੈ। ਤਾਂ ਜਿਹੜਾ ਰੇਹੜੀ ਵਾਲਾ ਸੀਗਾ ਉੱਥੋਂ ਦੀ ਮੌਕੇ ਤੇ ਫਰਾਰ ਹੋ ਗਿਆ। ਉੱਥੇ ਦੇ ਕੁਝ ਵਿਅਕਤੀਆਂ ਵੱਲੋਂ ਉਹਨੂੰ ਥੋੜੀ ਦੂਰ ਜਾ ਕੇ ਰੋਕ ਲਿੱਤਾ ਜਾਂਦਾ ਹੈ, ਪਰੰਤੂ ਉਹ ਰੁਕਣ ਦੇ ਬਾਅਦ ਵਾਪਸੀ ਆਉਣ ਤੋਂ ਬਾਅਦ ਫਿਰ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਫਿਰ ਉਹਨੂੰ ਥੋੜੀ ਦੇਰ ਤੇ ਜਾ ਕੇ ਲੋਕਾਂ ਵੱਲੋਂ, ਜਿਹੜੇ ਉੱਥੇ ਦੇ ਲੋਕ ਸੀਗੇ, ਉਹਨਾਂ ਵੱਲੋਂ ਰੋਕ ਕੇ ਉਸ ਬੰਦੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਪਰ ਜਿਹੜਾ ਕੀ ਹੈ ਐਕਸੀਡੈਂਟ ਜਿਸ ਦਾ ਹੋਇਆ ਸੀ, ਉਸ ਬੰਦੇ ਦੇ ਪਰਿਵਾਰ ਨੂੰ ਸੰਪਰਕ ਕਰ ਦਿੱਤਾ ਜਾਂਦਾ ਹੈ। ਮੌਕੇ ਤੇ ਡਾਇਲ 108 ਐਂਬੂਲੈਂਸ ਬੁਲਾ ਕੇ ਉਸ ਵਿਅਕਤੀ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦੌਰੇ ਇਲਾਜ ਦੇ ਲਈ ਭੇਜ ਦਿੱਤਾ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਤਸਵੀਰ ਹੈ, ਇਹ ਤੁਹਾਨੂੰ ਪਟਿਆਲਾ ਦੇ ਸਨੋਰੀ ਅੱਡੇ ਤੋਂ ਤਸਵੀਰ ਜਿਹੜੀ ਕਿ ਦਿਖਾਈ ਜਾ ਰਹੀ ਹੈ। ਇੱਕ ਵਿਅਕਤੀ ਦਾ ਅਚਾਨਕ ਜਿਹੜਾ ਐਕਸੀਡੈਂਟ ਕੀਤਾ ਜਾਂਦਾ, ਤਾਂ ਜਿਹੜਾ ਰੇਹੜੀ ਵਾਲਾ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ। ਕੁਝ ਵਿਅਕਤੀਆਂ ਵੱਲੋਂ ਉਸ ਨੂੰ ਰੋਕ ਕੇ ਉਹਦੀ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹ ਬੰਦਾ ਸਹੀ ਨਹੀਂ ਦੱਸਦਾ, ਉਸਨੇ ਨਸ਼ੇ ਦਾ ਸੇਵਨ ਕੀਤਾ ਹੁੰਦਾ। ਉਸ ਤੋਂ ਬਾਅਦ ਵੀ ਕਈ ਵਿਅਕਤੀਆਂ ਦੇ ਵਿੱਚ ਉਹਨੇ ਬਾਈਕ ਆਪਣੀ ਜਿਹੜੀ ਰੇਹੜੀ ਆ ਉਹ ਮਾਰ ਕੇ ਉੱਥੋਂ ਦੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਦੇ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰ ਸਿੰਘ ਨਿੱਕੂ ਨਾਮ ਹੈ ਜੀ ਮੇਰਾ।
ਭਾਜੀ, ਕੀ ਵਾਰਦਾਤ ਕੀ ਹੋਈ ਜੀ ਉਰੇ?
ਵਾਰਦਾਤ ਕੁਛ ਨਹੀਂ ਭਾਜੀ, ਉਹ ਤਿੰਨ ਪਹੀਆਂ ਵਾਲੀ ਰੇੜੀ ਜਿਹੜੀ ਹੁੰਦੀ ਹੈ ਜਿਹਦੇ ਅੱਗੇ ਮੋਟਰਸਾਈਕਲ ਲਾਇਆ ਹੁੰਦਾ, ਉਹ ਇਸ ਰੋਡ ਤੋਂ, ਰੋੜੀ ਕੁੱਟ ਰੋਡ ਤੋਂ ਲੰਘ ਰਿਹਾ ਸੀਗਾ ਤੇ ਇੱਕ ਬਾਈਕ ਸਵਾਰ ਦੇ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ।
ਠੀਕ ਹੈ ਜੀ।
ਪਹਿਲਾਂ ਉਹ ਥੋੜੀ ਟਾਈਮ ਖੜਿਆ ਰਿਹਾ, ਜਦੋਂ ਅਸੀਂ ਉਹਨੂੰ ਜਿਹਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਜਿਹਦੇ ਨਾਲ, ਉਹਨੂੰ ਚੱਕਣ ਲੱਗੇ, ਉਸ ਤੋਂ ਬਾਅਦ ਉਹ ਭੱਜਿਆ ਜੀ ਰੇੜੀ ਵਾਲਾ।
ਠੀਕ ਹੈ ਜੀ।
ਤੇ ਅਸੀਂ ਉਹਦੇ ਪਿੱਛਾ ਕੀਤਾ, ਰਾਜਪੁਰਾ ਚੁੰਗੀ ਕੋਲ ਜਾ ਕੇ ਅਸੀਂ ਫੜ ਲਿਆ ਉਹਨੂੰ।
ਬਾਈਕ ਵਾਲਾ ਕੌਣ ਸੀਗਾ ਭਾਜੀ, ਪਤਾ ਕੁਛ?
ਬਾਈਕ ਵਾਲਾ ਭਾਜੀ ਪਤਾ ਨਹੀਂ ਮੈਨੂੰ ਕੌਣ ਆ, ਉਹਨੂੰ ਐਂਬੂਲੈਂਸ 'ਚ ਪਾ ਕੇ ਅਸੀਂ ਭੇਜਤਾ ਆ।
ਤੇ ਜਿਹੜਾ ਰੇਹੜੀ ਵਾਲਾ ਸੀਗਾ ਉਹ ਭਾਜੀ?
ਰੇੜੀ ਵਾਲਾ ਭਾਜੀ ਅਸੀਂ ਪਹਿਲਾਂ ਉਹ ਖੜਾ ਪਿਆ ਸੀ, ਫਿਰ ਉਹ ਦੇਖ ਕੇ ਮਤਲਬ ਭੱਜ ਗਿਆ। ਜਦੋਂ ਉਹ ਭੱਜਿਆ ਤੇ ਫਿਰ ਅਸੀਂ ਉਹਦਾ ਪਿੱਛਾ ਕੀਤਾ, ਪਿੱਛਾ ਜਾ ਕੇ ਅੱਗੇ ਫੜਿਆ ਤੇ ਉਹਨੂੰ ਪੁੱਛਿਆ ਕਿੱਥੋਂ, ਉਹ ਕਹਿੰਦਾ ਐਸਐਸਟੀ ਨਗਰ ਤੋਂ ਆ ਮੈਂ।
ਠੀਕ ਹੈ ਜੀ।
ਫਿਰ ਅਸੀਂ ਉਹਨੂੰ ਉਰੇ ਲੈ ਕੇ ਆ ਰਹੇ ਸੀਗੇ ਵੀ ਘੱਟੋ ਘੱਟ ਬੰਦਾ ਜਿਹਦਾ ਐਕਸੀਡੈਂਟ ਕੀਤਾ ਉਹਦੇ ਕੋਲ ਤਾਂ ਖੜ ਜਾ। ਉਹਨੇ ਫਿਰ ਮੋੜਦੇ ਹੋਏ ਰੇੜੀ, ਦਾਰੂ ਇੰਨੀ ਪੀਤੀ ਹੋਈ ਸੀ, ਬੁਲਟ 'ਚ ਮਾਰਿਆ, ਬੁਲਟ 'ਚ ਮਾਰਿਆ, ਫਿਰ ਸਿੱਧਾ ਇੱਥੋਂ ਭਜਾਇਆ, ਫਿਰ ਨਹੀਂ ਰੁਕਿਆ, ਫਿਰ ਸਨੋਰੀ ਅੱਡੇ ਜਾ ਕੇ ਅਸੀਂ ਫੜਿਆ ਜੀ ਉਹਨੂੰ।
ਠੀਕ ਹੈ। ਤੇ ਬੰਦਾ ਹੁਣ ਕਿੱਥੇ ਹੈ ਜੀ ਉਹ?
ਜਿਹੜਾ ਜੀ ਰੇੜੀ ਵਾਲਾ ਬੰਦਾ, ਉਹਨੂੰ ਅਸੀਂ ਥਾਣੇ ਛੱਡ ਆਏ ਆ, ਥਾਣਾ ਕੋਤਵਾਲੀ।
ਠੀਕ ਹੈ ਜੀ।
ਤੇ ਜਿਹੜਾ ਜਿਹਦੇ ਸੱਟ ਲੱਗੀ ਆ ਉਹਨੂੰ ਐਂਬੂਲੈਂਸ 'ਚ ਪਾ ਕੇ ਸਰਕਾਰੀ ਰਜਿੰਦਰਾ ਹਸਪੀਟਲ ਭੇਜਤਾ।
ਉਹਦੇ ਜਿਹਦੇ ਐਕਸੀਡੈਂਟ ਉਹਦਾ ਪਰਿਵਾਰ ਕੋਈ ਆਇਆ ਜੀ ਉਰੇ ਮੌਕੇ?
ਪਰਿਵਾਰ ਦੇ ਵਿੱਚੋਂ ਹਾਂਜੀ, ਉਹਦੇ ਮੇਰੇ ਖਿਆਲ ਵਾਈਫ ਆਏ ਸੀਗੇ ਤੇ ਹੋਰ ਘਰ ਦੇ ਰਿਲੇਟਿਵ ਆਏ ਸੀ, ਉਹਨਾਂ ਦਾ ਬੇਟਾ ਸੀਗਾ। ਲੱਤ ਉਹਦੀ ਮਤਲਬ ਬੰਦੇ ਦੀ ਟੁੱਟ ਗਈ ਆ ਬਿਲਕੁਲ।
ਤੇ ਇਹ ਪਤਾ ਲੱਗਿਆ ਜੀ ਕਿੱਥੇ ਦਾ ਬੰਦਾ ਉਹ ਕੁਝ?
ਨਹੀਂ, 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 ਉਹ ਤਾਂ ਸਾਰਾ ਕੁਝ ਐਟ the spot ਹੋਇਆ ਜੋ ਵੀ ਹੋਇਆ। ਹਾਂਜੀ।
ਠੀਕ ਹੈ।
ਬਾਕੀ ਬੰਦਾ ਅਸੀਂ ਕੋਤਵਾਲੀ ਦੇ ਆਏ ਹਾਂ।
ਠੀਕ ਹੈ ਭਾਈ।
ਠੀਕ ਹੈ ਜੀ, ਓਕੇ, ਧੰਨਵਾਦ।